ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਹਾਜ਼ਰ ਹਜ਼ੂਰ ਜ਼ਾਹਰ ਹਜ਼ੂਰ ਬਾਣੀ ਕੇ ਬੋਹਿਤ ਕਲ ਚੁੱਕ ਜਹਾਜ, ਸੰਸਾਰ ਦੇ ਸਾਂਝੇ ਰਹਿਬਰ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ ਅੰਮ੍ਰਿਤ ਵੇਲ ਤੋਂ ਲੈ ਕਰ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ ਤੇ ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣ ਆਏ ਜੀਓ। ਮੈਂ ਆਸਾ ਰਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸਰਣੀ ਪਾਈਐ। ਦਰਸ਼ਨ ਭੇਟਤ ਹੋਤ ਆਨੰਦ, ਦੂਖ ਗਿਆ ਹਰ ਗਾਈਐ। ਪਾਤਸ਼ਾਹ ਕਹਿੰਦੇ ਦਰਸ਼ਨ ਕਰਨ ਦੇ ਨਾਲ ਆਨੰਦ ਪੈਦਾ ਹੁੰਦਾ ਗੁਰੂ ਸਾਹਿਬ ਨੂੰ। ਦੂਖ ਗਿਆ ਹਰ ਗਾਈਐ, ਪਰਮੇਸ਼ਰ ਨੂੰ ਗਾਉਣ ਨੂੰ, ਉਹਦੇ ਸੁਣਨ ਦੇ ਨਾਲ ਪਾਪਾਂ ਦਾ, ਦੁੱਖਾਂ ਦਾ ਨਾਸ ਹੁੰਦਾ ਹੈ। ਦੂਖ ਗਿਆ ਹਰ ਗਾਈਐ। ਜਦ ਪਰਮਾਤਮਾ ਨੂੰ ਗਾਵਾਂਗੇ, ਉਹਦੇ ਗੀਤ ਗਾਵਾਂਗੇ ਤੇ ਗੁਣ ਗਾਵਾਂਗੇ, ਫਿਰ ਸਾਡੇ ਦੁੱਖਾਂ ਦੇ ਪਾਪਾਂ ਦਾ ਨਾਸ ਹੋਵੇਗਾ। ਸੁਣਿਆ ਦੂਖ ਪਾਪ ਕਾ ਨਾਸ, ਬੀਜ ਹਨ ਪਾਪ। ਜਦ ਪਾਪ ਬੀਜੇ ਜਾਂਦੇ ਨੇ ਫਿਰ ਦੁੱਖ ਹੁੰਦੇ ਹਨ। ਫਿਰ ਪਾਤਸ਼ਾਹ ਵੀ ਕਹਿੰਦੇ ਨੇ ਸੰਸਕ੍ਰਿਤ ਦੇ ਵਿੱਚ, ਨ ਬਿਲੰਬ ਧਰਮੰ ਬਿਲੰਬ ਪਾਪੰ। ਕਹਿੰਦੇ ਧਰਮ ਦਾ ਕੰਮ ਕਰਨ ਵੱਲੋਂ ਢਿੱਲ ਨਾ ਕਰ, ਉਹਨੂੰ ਜਿੰਨੀ ਜਲਦੀ ਹੋ ਜੇ ਛੇਤੀ ਕਰ। ਪਰ ਨਾਲ ਨਾਲ ਬਿਲੰਬ ਪਾਪੰ, ਪਾਪਾਂ ਵੱਲੋਂ ਢਿੱਲ ਕਰਨੀ ਚਾਹੀਦੀ ਹੈ। ਜੇ ਕੋਈ ਮਾੜਾ ਕਰਮ ਕਰਨਾ, ਉਹਨੂੰ ਸੌ ਗਿਲ ਸੋਚ ਲਾ ਪਹਿਲਾਂ, ਉਹਨੂੰ ਦੇਰ ਲਾ ਵੀ ਮੇਰੇ ਲਈ ਮਾੜਾ ਹੈ। ਬੰਦੇ ਨੂੰ, ਮਨੁੱਖ ਨੂੰ ਪਤਾ ਸਾਰਾ ਵੀ ਇਹ ਚੰਗਾ ਇਹ ਮਾੜਾ ਹੈ। ਮਨ ਜਾਣੈ ਕਬੀਰ, ਮਨ ਜਾਣੈ ਸਭ ਬਾਤ, ਜਾਣਤੀ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਭਰੈ। ਮਨ ਜਾਣਦਾ ਸਾਰੀਆਂ ਗੱਲਾਂ, ਫਿਰ ਵੀ ਜਾਣ ਬੁੱਝ ਕੇ ਪਾਪਾਂ ਵੱਲ ਜਾਂਦਾ ਇਨਸਾਨ।
ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਪਤਾ ਹੈ ਜੇ ਪਰ ਜ਼ਹਿਰ ਮੂਹਰੇ ਪਈ ਹੋਵੇ ਉਹਨੂੰ ਨਹੀਂ ਖਾਵਾਂਗੇ ਆਪਾਂ। ਪਰ ਮਹਾਰਾਜ ਨੂੰ ਜ਼ਹਿਰ ਕਹਿਤਾ ਜਿਹੜੀ ਭਾਈ ਮਾਇਆ ਦੇ ਮਗਰ ਲੱਗੇ ਹੋਏ ਆ, ਅੰਮ੍ਰਿਤ ਨੂੰ ਛੱਡ ਕੇ ਨਿੰਦਿਆ ਚੁਗਲੀ ਵੱਲ ਧਿਆਨ, ਈਰਖਾ ਵੱਲ ਧਿਆਨ, ਤ੍ਰਿਸ਼ਨਾ ਦੀ ਅੱਗ ਵੱਲ ਧਿਆਨ ਹੈ ਜ਼ਹਿਰ। ਮਹਾਰਾਜ ਕਹਿੰਦੇ ਨੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵੇਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਮਾਇਆ ਦੇ ਮਗਰ ਲਾ ਕੇ ਬੰਦਾ ਭੁੱਲ ਜਾਂਦਾ ਹੈ। ਸੁਤ ਦਾਰਾ, ਸੁਤ ਪੁੱਤਰ ਨੂੰ ਕਿਹਾ, ਦਾਰਾ ਘਰਵਾਲੀ ਨੂੰ ਕਿਹਾ। ਸੁਤ ਦਾਰਾ ਸੋ ਪ੍ਰੀਤ ਲਗਾਈ, ਇਹਨਾਂ ਵਿੱਚ ਖਚਤ ਹੋ ਜਾਂਦਾ ਬੰਦਾ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਆਲੇ। ਪਾਤਸ਼ਾਹ ਕਹਿੰਦੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ ਉਹ ਡੁੱਬ ਜਾਂਦੇ ਨੇ। ਪਰ ਪਾਪਾਂ ਵੱਲੋਂ ਕਹਿੰਦੇ ਤੂੰ ਢਿੱਲ ਕਰ, ਬਿਲੰਬ ਪਾਪੰ। ਫਿਰ ਮਹਾਰਾਜ ਕਹਿੰਦੇ ਦ੍ਰਿੜੰਤ ਨਾਮੰ ਤਜੰਤ ਲੋਭੰ। ਕਹਿੰਦੇ ਹਰ ਨਾਮ ਪਰਮੇਸ਼ਰ ਹਿਰਦੇ ਵਿੱਚ ਦ੍ਰਿੜ ਕਰਨਾ ਕਰ, ਅਤੇ ਜੇ ਤਿਆਗਣਾ ਨਾ ਕਹਿੰਦੇ ਲੋਭ ਨੂੰ ਤਿਆਗ ਦੇ। ਜਿਵੇਂ ਆਪਾਂ ਪੜ੍ਹਦੇ ਹਾਂ ਪਾਤਸ਼ਾਹ ਦੀ ਬਾਣੀ ਭਾਈ, ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ, ਤਿਆਗਣਾ ਤਿਆਗਣ ਨੀਕਾ ਕਾਮ ਕ੍ਰੋਧ ਲੋਭ ਤਿਆਗਣਾ। ਇਹ ਉਹਨਾਂ ਦੀ ਗੱਲ ਕੀਤੀ ਜਿਹੜੇ ਕਹਿੰਦੇ ਨੇ ਅਸੀਂ ਸਾਰਾ ਕੁਝ ਤਿਆਗਤਾ ਸੀ, ਮਾਇਆ ਨੂੰ ਤਿਆਗਤਾ ਸੀ, ਮਾਇਆ ਨੂੰ ਹੱਥ ਨਹੀਂ ਲਾਉਂਦੇ, ਅਸੀਂ ਜਲ ਧਾਰੇ ਕਰਦੇ ਆ, ਅਸੀਂ ਜੰਗਲਾਂ ਵੱਲ ਚਲੇ ਗਏ। ਪਾਤਸ਼ਾਹ ਕਹਿੰਦੇ ਜਾਣ ਦੀ ਕਿਤੇ ਲੋੜ ਨਹੀਂ, ਜੇ ਤਿਆਗਣਾ ਕਹਿੰਦੇ ਤਿਆਗਣਾ ਤਿਆਗਣ ਨੀਕਾ, ਇਹ ਚੰਗਾ ਕੰਮ ਹੈ, ਨੇਕ ਕੰਮ ਹੈ, ਨੀਕਾ ਦਾ ਭਾਵ। ਕਹਿੰਦੇ ਕਾਮ ਕ੍ਰੋਧ ਲੋਭ ਤਿਆਗਣਾ, ਇਹਨੂੰ ਤਿਆਗ ਕਹਿੰਦੇ। ਇੱਥੇ ਵੀ ਪਾਤਸ਼ਾਹ ਕਹਿ ਰਹੇ ਨੇ ਸੰਸਕ੍ਰਿਤ ਦੇ ਵਿੱਚ ਦ੍ਰਿੜੰਤ ਨਾਮੰ ਤਜੰਤ ਲੋਭੰ। ਤਜੰਤ ਦਾ ਭਾਵ ਹੈ ਤਜ ਜਾਣਾ, ਦੂਰ ਕਰਨਾ, ਇਹਨੂੰ ਲੋਭ ਨੂੰ ਤਿਆਗ ਦੇ ਕਹਿੰਦੇ। ਪਰ ਜਦ ਇਹ ਤਿਆਗੇ ਗਏ, ਧਰਮ ਦਾ ਕੰਮ ਕਰਨ ਲੱਗ ਗਿਆ, ਫਿਰ ਸ਼ਰਨ ਵਿੱਚ ਆਵੇਂਗਾ ਪਾਤਸ਼ਾਹ ਦੇ। ਆਪਾਂ ਬਾਣੀ ਤੁਕ ਪੜ੍ਹੀ ਆ ਭਾਈ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ ਦੁੱਖੜੇ ਜਾਣ ਸਰੀਰਾਂ ਦੇ। ਫਿਰ ਪਾਤਸ਼ਾਹ ਕਹਿੰਦੇ ਨੇ ਭਾਈ ਸਰਣ ਸੰਤੰ ਕਿਲ ਵਿਖਨਾਸੰ ਪ੍ਰਾਪਤੰ ਧਰਮ ਲਖਿਆਣਾ। ਸਰਣ ਸੰਤੰ, ਗੁਰੂ ਦੀ ਸ਼ਰਨ ਪੈਣਾ, ਰੱਬ ਦੇ ਪਿਆਰਿਆਂ ਦੀ ਸ਼ਰਨ ਪੈਣਾ, ਉਹਨਾਂ ਦੇ ਸ਼ਰਨ ਪੈ ਕੇ ਜਾ ਕੇ ਪਾਪਾਂ ਦਾ ਨਾਸ ਕਰਨਾ। ਧਰਮ ਦੇ ਇਹ ਲੱਛਣ ਹਨ। ਜਿਹੜਾ ਬੰਦਾ ਧਰਮੀ ਬਣ ਜਾਂਦਾ ਨਾ, ਉਹਦੇ ਲੱਛਣ ਇਹ। ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਭਾਈ ਆਪਾਂ ਅਸ਼ਟਪਦੀਆਂ ਬ੍ਰਹਮ ਗਿਆਨੀ, ਉਹ ਸਾਰੀ ਅਸ਼ਟਪਦੀ ਪੜ੍ਹ ਕੇ ਦੇਖ ਲਓ ਭਾਈ।
ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਇਹ ਉਹਦੇ ਲੱਛਣ ਨੇ। ਇਹ ਮਹਾਰਾਜ ਕਹਿੰਦੇ ਧਰਮ ਦੇ ਲੱਛਣ ਨੇ, ਧਰਮੀ ਪੁਰਖ ਦੇ ਲੱਛਣ ਨੇ। ਸਰਣ ਸੰਤੰ ਕਿਲਬਿਖ ਨਾਸੰ। ਜਿਹੜਾ ਰੱਬ ਦਾ ਪਿਆਰਾ ਨਾਮ ਜਪਣ ਵਾਲਾ ਧਰਮੀ ਹੈ, ਉਹ ਸੰਤਾਂ ਦੀ ਸਰਣ, ਗੁਰੂ ਦੀ ਸਰਣ ਪੈਂਦਾ ਹੈ। ਕਿਲਬਿਖ ਨਾਸੰ, ਕਿਲਬਿਖ ਕਹਿੰਦੇ ਨੇ ਪਾਪਾਂ ਨੂੰ। ਕਹਿੰਦੇ ਉਹ ਨਾਸ ਹੁੰਦੇ ਨੇ। ਪ੍ਰਾਪਤੰ ਧਰਮ ਲਖਿਆਣਾ, ਫਿਰ ਉਹ ਧਰਮ ਨੂੰ ਭਾਈ ਧਾਰਨ ਕਰ ਲੈਂਦਾ ਹੈ। ਇਹੀ ਮਹਾਰਾਜ ਦੀ ਕਿਰਪਾ ਹੈ। ਨਾਨਕ ਜਹ ਸੋ ਪ੍ਰਸੰਨ ਮਾਧਵ ਹੈ, ਉਸ ਮਨੁੱਖ ਨੂੰ ਪ੍ਰਾਪਤ ਹੁੰਦੇ ਹਨ ਜਿਸ ਉੱਤੇ ਪ੍ਰਮਾਤਮਾ ਆਪ ਮਿਹਰ ਕਰਦਾ ਹੈ। ਜਿਹੜੇ ਸੰਗਤ ਵਿੱਚ ਆਉਂਦੇ ਨੇ, ਜਿਵੇਂ ਹੁਣ ਆਪਾਂ ਸਾਖੀ ਸਰਵਣ ਕਰ ਰਹੇ ਹਾਂ, ਇਹ ਕਹਿੰਦੇ ਨਾਨਕ ਜਹ ਸੋ ਪ੍ਰਸੰਨ ਮਾਧਵ ਹੈ। ਮਾਧਵ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਨੂੰ। ਸੋ ਪ੍ਰਸੰਨ ਕਹਿੰਦੇ ਨੇ ਪ੍ਰਸੰਨ ਹੋ ਜਾਣਾ, ਦਇਆ ਦੇ ਘਰ ਵਿੱਚ ਆ ਜਾਣਾ। ਹੁਣ ਦਇਆ ਦੇ ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਆਏ ਹੋਏ ਨੇ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਬੁਲਾਉਣ ਵਾਸਤੇ ਦੁਬਾਰਾ ਫਿਰ ਕਿਹਾ, ਜਾ ਭਾਈ ਮਰਦਾਨਿਆ ਬੁਲਾ ਕੇ ਲੈ ਕੇ ਆ। ਕਹਿੰਦੇ ਮਹਾਰਾਜ ਆਉਣਾ ਨਹੀਂ ਉਹਨੇ। ਕਹਿੰਦੇ ਨਹੀਂ ਭਾਈ ਫੇਰ ਜਾ ਤੂੰ। ਫੇਰ ਚਲਿਆ ਗਿਆ। ਫਿਰ ਜਾ ਕੇ ਕਹਿਣਾ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ, ਜਾਨੂੰ ਯਾਦ ਕਰਦੇ ਨੇ, ਭਾਈ ਤੇਰੇ ਕਰਮ ਜਾਗੇ ਨੇ, ਤੈਨੂੰ ਜਗਤ ਗੁਰੂ ਨਾਨਕ ਪਾਤਸ਼ਾਹ ਯਾਦ ਕਰਦੇ ਨੇ। ਫਿਰ ਜਵਾਬ ਦੇ ਦਿੱਤਾ ਤੇ ਜਾ ਕੇ ਜਵਾਬ ਫੇਰ ਦਿੱਤਾ। ਫਿਰ ਨਾਨਕ ਪਾਤਸ਼ਾਹ ਨੂੰ ਕਹਿ ਦਿੱਤਾ ਮਰਦਾਨੇ ਨੇ ਵੀ ਪਾਤਸ਼ਾਹ ਜੀ ਤੁਸੀਂ ਭੇਜੀ ਜਾਂਦੇ ਹੋ, ਆਉਂਦਾ ਨਹੀਂ। ਕਹਿੰਦੇ ਨਹੀਂ ਭਾਈ ਮਰਦਾਨਿਆਂ ਬੁਲਾ ਕੇ ਲਿਆ, ਉਹਦਾ ਉਧਾਰ ਕਰਨਾ। ਇੱਥੇ ਪੰਕਤੀ ਆਈ ਹੈ ਨਾ, ਨਾਨਕ ਜਹ ਸੋ ਪ੍ਰਸੰਨ ਮਾਧਵ ਹੈ। ਜਦੋਂ ਦਇਆਵਾਨ ਹੁੰਦੇ, ਮਿਹਰ ਕਰਦਾ, ਫਿਰ ਪਾਪੀ ਬੰਦੇ ਨੂੰ ਵੀ ਤਾਰ ਦਿੰਦੇ ਨੇ ਮਹਾਰਾਜ। ਆਪਾਂ ਨੇ ਆਰੰਭ ਕੀਤੀ ਸੀ ਵਿਚਾਰ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਤੇ ਹਰ ਪਰਮਾਤਮਾ ਉਹਦੇ ਗੁਣ ਨੇ ਨਾ ਗਿਣਨ ਵਾਲੇ। ਉਹਦੇ ਗੁਣ ਐਸੇ ਹਨ ਭਾਈ, ਉਹ ਪਾਪੀਆਂ ਨੂੰ ਤਾਰਦਾ ਹੈ, ਉਹ ਆਪਣੇ ਵਰਗਾ ਫਿਰ ਬਣਾ ਲੈਂਦਾ ਹੈ ਪਾਤਸ਼ਾਹ। ਤੇ ਕਹਿੰਦੇ ਮਰਦਾਨਿਆ ਹੋਰ ਜਾ। ਕਹਿੰਦੇ ਮਹਾਰਾਜ ਐਵੇਂ ਭੇਜੀ ਜਾਂਦੇ ਤੁਸੀਂ ਮੈਨੂੰ, ਕਹਿੰਦੇ ਉਹਨੇ ਤੁਹਾਨੂੰ ਮਾੜੇ ਸ਼ਬਦ ਬੋਲੇ ਨੇ ਤੇ ਤੁਸੀਂ ਕਹਿੰਦੇ ਹੋ ਜਾ ਕੇ ਬੁਲਾ ਕੇ ਲਿਆ। ਕਹਿੰਦੇ ਹਾਂ ਮਰਦਾਨੇ। ਮਰਦਾਨਾ ਜੀ ਹੁਣ ਫੇਰ ਚਲੇ ਗਏ। ਮਰਦਾਨਾ ਜਾ ਕੇ ਕਹਿੰਦਾ ਭਾਈ ਤੈਨੂੰ ਨਾਨਕ ਪਿਆ ਵਾਜਾਂ ਮਾਰਦਾ, ਸੁੱਤੇ ਤੇਰੇ ਭਾਗ ਜਾਗ ਗਏ। ਨਾਨਕ ਪਿਆ ਵਾਜਾਂ ਮਾਰਦਾ, ਸੁੱਤੇ ਤੇਰੇ ਭਾਗ ਜਾਗ ਗਏ।
ਤੈਨੂੰ ਨਾਨਕ ਪਿਆ ਵਾਜਾਂ ਮਾਰਦਾ,
ਸੁੱਤੇ ਤੇਰੇ ਭਾਗ ਜਾਗ ਗਏ।
ਤੈਨੂੰ ਨਾਨਕ ਪਿਆ ਵਾਜਾਂ ਮਾਰਦਾ, ਸੁੱਤੇ ਤੇਰੇ ਭਾਗ ਜਾਗ ਪਏ।
ਸੁੱਤੇ ਤੇਰੇ ਜੀ ਭਾਗ ਜਾਗ ਗਏ, ਸੁੱਤੇ ਤੇਰੇ ਜੀ ਭਾਗ ਜਾਗ ਗਏ।
ਸੁੱਤੇ ਤੇਰੇ ਜੀ ਭਾਗ ਜਾਗ ਪਏ, ਸੁੱਤੇ ਤੇਰੇ ਜੀ ਭਾਗ ਜਾਗ ਪਏ।
ਕਹਿੰਦੇ ਮਰਦਾਨਾ ਜਾ ਕੇ ਕਹਿਣ ਲੱਗਿਆ, ਤੇਰੇ ਸੁੱਤੇ ਭਾਗ ਜਾਗੇ ਨੇ, ਤੈਨੂੰ ਜਗਤ ਗੁਰੂ ਵਾਰ-ਵਾਰ ਯਾਦ ਕਰ ਰਹੇ ਨੇ, ਚੱਲ ਭਾਈ। ਕਹਿੰਦੇ ਹੁਣ ਗੁਰੂ ਨਾਨਕ ਪਾਤਸ਼ਾਹ ਨੇ ਮਿਹਰਾਂ ਦੀ ਨਜ਼ਰ ਨਾਲ ਤੱਕਿਆ ਨਾ ਜਦੋਂ ਉਹਦੇ ਵੱਲ, ਕਹਿੰਦੇ ਜਾ ਕੋ ਮਰਦਾਨੇ ਨੇ ਕਹਿਣਾ ਕੀਤਾ ਵੀ ਤੈਨੂੰ ਜਗਤ ਗੁਰੂ ਨਾਨਕ ਪਾਤਸ਼ਾਹ ਯਾਦ ਕਰਨ, ਉਹਦੇ ਸਾਹਮਣੇ ਖੜੇ। ਉਧਰੋਂ ਗੁਰੂ ਸਾਹਿਬ ਨੇ ਤੱਕਿਆ ਤੇ ਫਿਰ ਨਾ ਨਹੀਂ ਕਰ ਸਕੇ, ਫਿਰ ਗੁਰੂ ਚਰਨਾਂ ਵਿੱਚ ਆ ਗਿਆ, ਸ਼ਰਨ ਵਿੱਚ ਆ ਗਿਆ। ਜਿਹੜਾ ਮਨੁੱਖ ਕਹਿ ਰਿਹਾ ਸੀ ਸਾਕਤ ਪੁਰਸ਼ ਵੀ ਵਿਹਲੜ ਡੰਗਰਾਂ ਵਾਂਗੂ ਫਿਰਦੇ ਨੇ ਚੋਲੇ ਪਾ ਕੇ, ਉਹ ਸਾਕਤ ਪੁਰਸ਼ ਤੇ ਐਸੀ ਨਜ਼ਰ ਮਾਰੀ ਮਹਾਰਾਜ ਨੇ, ਨਾਨਕ ਨਦਰੀ ਨਜ਼ਰ ਨਿਹਾਲ। ਕਹਿੰਦੇ ਫਿਰ ਭਾਈ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕੀਤੀ, ਹਾਂ ਬਾਦਸ਼ਾਹ ਹੁਕਮ ਕਰੋ, ਮੇਰੇ ਲਈ ਕੀ ਹੁਕਮ ਹੈ? ਜਿਹੜਾ ਮਾੜੇ ਸ਼ਬਦ ਬੋਲਦਾ ਸੀ। ਤੇ ਪਾਤਸ਼ਾਹ ਕਹਿਣ ਲੱਗੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਇਸ ਨਗਰ ਵਿੱਚ ਅਸੀਂ 2-4 ਦਿਨ ਰਹਾਂਗੇ। ਕਹਿੰਦੇ ਪਾਤਸ਼ਾਹ ਮੇਰੇ ਲਈ ਕੀ ਹੁਕਮ ਹੈ? ਕਹਿੰਦੇ ਤੈਨੇ ਆਉਣਾ ਤੇ ਸੰਗਤ ਕਰਨੀ ਹੈ। ਸਤਵਚਨ ਮਹਾਰਾਜ। ਉਹ ਕਹਿੰਦੇ ਭਾਈ ਸ਼ਾਮਾਂ ਨੂੰ ਆਪਾਂ ਸਾਰੇ ਰਲ ਮਿਲ ਕੇ ਕੀਰਤਨ ਕਰਾਂਗੇ, ਗੁਰੂ ਦੀ ਕੀਰਤੀ ਕਰਾਂਗੇ, ਕਰਤਾਰ ਦੀ ਕੀਰਤੀ ਕਰਾਂਗੇ, ਤੈਨੇ ਸੰਗਤ ਵਿੱਚ ਆਉਣਾ। ਕਹਿੰਦੇ ਠੀਕ ਆ ਜੀ। ਤੇ ਹੁਣ ਗੁਰੂ ਨਾਨਕ ਪਾਤਸ਼ਾਹ ਇਹ ਗੱਲ ਕਹੀ, ਸ਼ਾਮਾਂ ਪਈਆਂ ਤੇ ਮਹਾਰਾਜ ਵਿਰਾਜਮਾਨ ਹੋ ਕੇ ਕੀਰਤਨ ਆਰੰਭ ਕਰ ਲਿਆ। ਉਸ ਅਕਾਲ ਪੁਰਖ ਵਾਹਿਗੁਰੂ ਨਾਲ ਸੁਰਤ ਜੋੜੀ ਤੇ ਇਹ ਜਿਹੜਾ ਸਾਕਤ ਪੁਰਸ਼ ਸੀ ਇਹ ਵੀ ਆ ਗਿਆ ਤੇ ਆ ਕੇ ਇਹ ਵੀ ਗੁਰੂ ਚਰਨਾਂ ਵਿੱਚ ਬੈਠੇ, ਹੋਰ ਸੰਗਤ ਆਉਣ ਲੱਗ ਗਈ। ਕੀਰਤਨ ਦੀ ਸਮਾਪਤੀ ਉਪਰੰਤ ਐਸਾ ਆਨੰਦ ਆਇਆ, ਜਹ ਕੀਰਤਨ ਤੇਰਾ ਸਾਧੂ ਗਾਵੈ ਤਹ ਮੇਰਾ ਮਨ ਲਾਗੈ। ਜਿੱਥੇ ਰੱਬ ਦੇ ਪਿਆਰੇ ਕੀਰਤਨ ਗਾਉਂਦੇ ਨੇ, ਉਹ ਤਾਂ ਫਿਰ ਪ੍ਰਮਾਤਮਾ ਗੁਰੂ ਨਾਨਕ ਪਾਤਸ਼ਾਹ ਆਪ ਕੀਰਤਨ ਗਾ ਰਹੇ ਸੀ।
ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੇ ਸਮਾਪਤੀ ਕੀਰਤਨ ਤੋਂ ਬਾਅਦ ਸਾਰੀ ਸੰਗਤ ਚਲੀ ਗਈ। ਇਹਨੂੰ ਆਨੰਦ ਆਇਆ ਸਾਕਤ ਪੁਰਸ਼ ਨੂੰ, ਕਿਉਂਕਿ ਗੁਰੂ ਸਾਹਿਬ ਨੇ ਆਧਾਰ ਕਰਨਾ ਨਾ ਇਹਦਾ ਹੁਣ। ਤੇ ਕਹਿੰਦੇ ਮਹਾਰਾਜ ਚਰਨਾਂ ਜਾ ਕੇ ਨਮਸਕਾਰ ਕੀਤੀ, ਪਾਤਸ਼ਾਹ ਮੇਰੇ ਲਈ ਕੀ ਹੁਕਮ ਆ? ਕਹਿੰਦੇ ਭਾਈ ਤੂੰ ਏਦਾਂ ਕਰ, ਤੂੰ ਅੱਜ ਸਾਡੇ ਲਵੇ ਰਹਿ ਰਾਤ ਨੂੰ, ਆਪਾਂ ਸਵੇਰੇ ਫਿਰ ਕੀਰਤਨ ਵਿੱਚ ਕਰਾਂਗੇ, ਫਿਰ ਆਰੰਭ ਕਰਾਂਗੇ ਕੀਰਤਨ। ਕਹਿੰਦੇ ਸਤਵਚਨ ਮਹਾਰਾਜ। ਹੁਣ ਰਾਤ ਨੂੰ ਗੁਰੂ ਸਾਹਿਬ ਲਵੇ ਰਹੇ ਤੇ ਰਾਤ ਨੂੰ ਸਾਰੀ ਰਾਤ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕੀਤੀਆਂ। ਅੰਮ੍ਰਿਤ ਵੇਲਾ ਹੋਇਆ, ਕੀਰਤੀ ਕਰਕੇ ਕਿਰਿਆ ਕਰਕੇ ਮਹਾਰਾਜ ਫੇਰ ਸਿਮਰਨ ਵਿੱਚ ਜੁੜ ਗਏ, ਫੇਰ ਰੱਬ ਦੀ ਬੰਦਗੀ ਕਰਨ ਲੱਗ ਗਏ। ਸੰਗਤਾਂ ਆਉਣ ਲੱਗ ਗਈਆਂ, ਫੇਰ ਇਹ ਕੀਰਤਨ ਵਿੱਚ ਫੇਰ ਬਹਿ ਗਿਆ। ਹੁਣ ਆਨੰਦ ਆਇਆ, ਸੰਗਤ ਚਲੀ ਗਈ। ਸਮਾਪਤੀ ਤੋਂ ਬਾਅਦ ਮਹਾਰਾਜ ਪੁੱਛਦੇ ਨੇ, ਜਾ ਕੇ ਨਮਸਕਾਰ ਕੀਤੀ, ਕਹਿੰਦੇ ਹਾਂ ਭਾਈ ਕਿੱਦਾਂ ਲੱਗਿਆ? ਕਹਿੰਦੇ ਮਹਾਰਾਜ ਏਦਾਂ ਜਾਪਦਾ ਸੀ ਜਿਵੇਂ ਕੋਈ ਸਾਧੂ ਜਨ ਰੱਬ ਦੇ ਪਿਆਰੇ ਕੀਰਤੀ ਕਰਦੇ ਹੋਣ, ਉਹਦੇ ਗੁਣ ਗਾਉਂਦੇ ਹੋਣ। ਕਹਿੰਦੇ ਅੱਛਾ ਭਾਈ ਏਦਾਂ ਲੱਗਿਆ? ਹਾਂ ਮਹਾਰਾਜ। ਕਹਿੰਦੇ ਚੰਗਾ ਭਾਈ ਫੇਰ ਹੁਣ ਤੂੰ ਘਰ ਨੂੰ ਚਲਿਆ ਜਾ, ਸ਼ਾਮਾਂ ਨੂੰ ਫੇਰ ਆ ਜੀਂ। ਕਹਿੰਦੇ ਸਤਵਚਨ ਮਹਾਰਾਜ। ਹੁਣ ਫੇਰ ਚਲਿਆ ਗਿਆ, ਗੁਰੂ ਸਾਹਿਬ ਦੇ ਬਚਨ ਹੋ ਗਏ। ਜਾ ਕੇ ਹੁਣ ਮਨ ਵਿੱਚ ਖਿੱਚ ਪੈ ਰਹੀ ਆ ਵੀ ਸ਼ਾਮਾਂ ਕਦ ਪੈਣ, ਕਿਉਂਕਿ ਗੁਰੂ ਸਾਹਿਬ ਦੀ ਨਜ਼ਰ ਪੈ ਗਈ ਨਾ, ਨਦਰ ਨਾਨਕ ਨਦੀ ਨਦਰ ਨਿਹਾਲ। ਕਹਿੰਦੇ ਤੂੰ ਸ਼ਾਮ ਨੂੰ ਹੁਣ ਜਦ ਘਰੇ ਚਲੇ ਗਿਆ, ਖਿੱਚ ਪੈ ਰਹੀ ਹੈ ਮਨ ਵੀ ਸ਼ਾਮਾਂ ਕਦ ਪੈ ਜਾਣ। ਸਮਾਂ ਬੀਤਿਆ, ਬਤੀਤ ਹੋਇਆ, ਸ਼ਾਮਾਂ ਹੋਈਆਂ। ਹੁਣ ਉਹ ਕੀਰਤਨ ਦੇ ਸਮੇਂ ਫੇਰ ਗੁਰੂ ਚਰਨਾਂ ਵਿੱਚ ਆ ਗਏ। ਗੁਰੂ ਨਾਨਕ ਪਾਤਸ਼ਾਹ ਫੇਰ ਕੀਰਤਨ ਕਰ ਰਹੇ ਨੇ, ਸੰਗਤ ਵਿੱਚ ਫੇਰ ਬਹਿ ਗਿਆ ਸਾਕਤ ਪੁਰਸ਼। ਕਿਉਂਕਿ ਜੁੜਨਾ ਜਿਹਨੂੰ ਪ੍ਰਮਾਤਮਾ ਨੇ ਜੋੜਨਾ ਹੈ। ਸਤ ਸੰਤੋਖ ਹੋਵੈ ਅਰਦਾਸ, ਤਾਂ ਤੂੰ ਸੁਣ ਸੱਦ ਬਹਾਲੇ ਪਾਸ। ਜਿਨ੍ਹਾਂ ਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਉਹਨੂੰ ਸੱਦ ਕੇ ਬਹਾਉਂਦੇ ਨੇ ਸੰਗਤ ਵਿੱਚ। ਪੰਕਤੀ ਪੜ੍ਹੀ ਆਪਾਂ ਨੇ ਭਾਈ ਗੁਰੂ ਪਾਤਸ਼ਾਹ ਦੀ, ਜਦ ਬੰਦਾ ਸਰਨ ਸੰਤੰ ਕਿਲਵਿਖ ਨਾਸੰ ਪ੍ਰਾਪਤੰ ਧਰਮ ਲੱਖਣ, ਇਹ ਲੱਛਣ ਬਣ ਜਾਂਦੇ ਨੇ ਉਹਦੇ ਧਰਮ ਦੇ, ਜਿਹੜਾ ਧਰਮੀ ਪੁਰਖ ਬਣ ਜਾਂਦਾ। ਕਿਲਵਿਖ ਪਾਪ ਦੂਰ ਹੋ ਜਾਂਦੇ ਨੇ ਸੰਗਤ ਕਰਦਾ। ਪਰ ਜੁੜਨਾ ਦੀ ਗੱਲ ਹੈ, ਜਦੋਂ ਅੰਦਰੋਂ ਜੁੜ ਜਾਂਦਾ ਹੈ। ਜੁੜਨਾ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੈ, ਪਰ ਕੋਸ਼ਿਸ਼ ਜਾਰੀ ਰੱਖਾਂਗੇ ਆਪਾਂ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਨ ਕਬਹੂ ਕੇ ਸੁਣੈ ਪੁਕਾਰ। ਪੁਕਾਰ ਤਾਂ ਸੁਣੂ ਇਹ ਮਨ ਜੋੜਨ ਵਾਸਤੇ ਸੰਗਤ ਵਿੱਚ ਆਉਣੇ ਆਪਾਂ। ਜੇ ਮਨ ਨਹੀਂ ਕਹਾਂਗੇ ਵੀ ਜੁੜਦਾ ਨਹੀਂ, ਜੁੜੂਗਾ ਭਾਈ, ਹੌਲੀ ਹੌਲੀ ਜੁੜੂ ਜਦ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਨਗੇ। ਦਾਨ ਮੰਗੀਏ ਹੀ ਆਪਾਂ ਰੋਜ਼ ਅਰਦਾਸ ਵਿੱਚ ਮੰਗਦੇ ਨਾ ਸਿੱਖਾਂ ਨੂੰ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਦਾਨ, ਨਾਮ ਦਾਨ। ਇਹ ਮੰਗਣੇ ਚਾਹੀਦੇ ਨੇ, ਇਹ ਮੰਗਣੇ ਪੈਣਗੇ ਸਾਨੂੰ।
ਭਰੋਸਾ ਦਾਨ, ਸਿੱਖੀ ਦਾਨ, ਨਾਮ ਦਾਨ, ਇਹ ਮੰਗਣੇ ਪੈਣਗੇ। ਜਦੇ ਪਰਮਾਤਮਾ ਦਇਆਵਾਨ ਹੋ ਜਾਣਗੇ, ਉੱਠ ਜਾਣਗੇ, ਫਿਰ ਸਾਨੂੰ ਸਾਰਾ ਕੁਝ ਪ੍ਰਾਪਤ ਹੋ ਜਾਵੇਗਾ। ਵਿਸ਼ਵਾਸ ਨਿਹਚਾ, ਮਨ ਵੀ ਟਿਕ ਜਾਵੇਗਾ। ਫਿਰ ਮਹਾਰਾਜ ਦੇ ਸ਼ਾਮ ਨੂੰ ਕੀਰਤਨ ਵਿੱਚ ਗਿਆ, ਸਮਾਪਤੀ ਹੋਈ ਤੇ ਫਿਰ ਨਮਸਕਾਰ ਕੀਤੀ ਪਾਤਸ਼ਾਹ ਚਰਨਾਂ ਵਿੱਚ। ਕਹਿੰਦੇ ਅੱਛਾ ਭਾਈ ਇਦਾਂ ਕਰ, ਅੱਜ ਰਾਤ ਨੂੰ ਫੇਰ ਸਾਡੇ ਲਵੇ ਰਹਿ। ਸਤ ਬਚਨ ਮਹਾਰਾਜ। ਰਾਤ ਨੂੰ ਫਿਰ ਗੁਰੂ ਨਾਨਕ ਪਾਤਸ਼ਾਹ ਦੇ ਲਵੇ ਰਹੇ ਆ ਸਾਕਤ ਪੁਰਸ਼। ਤੇ ਜਿਉਂ ਜਿਉਂ ਹੁਣ ਸੰਗਤ ਕਰੀ ਜਾਂਦਾ, ਮਨ ਬਦਲੀ ਜਾਂਦਾ, ਅੰਦਰੋਂ ਪਾਪਾਂ ਦਾ ਨਾਸ ਹੋਈ ਜਾਂਦਾ। ਸੁਣਿਆ ਦੂਖ ਪਾਪ ਕਾ ਨਾਸ, ਦੁਰਮਤ ਖੋਟੀ ਮਤ ਜਿਹੜੀ ਦੂਰ ਹੋਈ ਜਾਂਦੀ ਹੈ ਅਤੇ ਗੁਰਮਤ ਦਾ ਧਾਰਨੀ ਬਣੀ ਜਾਂਦਾ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਸਾਡੜੇ ਸਹੀ, ਔ ਟੁਢੇਦੀ ਜੱਗ ਸਵਾਇਆ ਜਨ ਨਾਨਕ ਵਿਰਲੇ ਕੇਈ। ਵਿਰਲੇ ਹੁੰਦੇ ਨੇ ਭਾਈ ਜੋੜਨ ਵਾਲੇ। ਸਾਡੇ ਦਿਮਾਗਾਂ ਤਾਂ ਬੜਾ ਕੁਝ ਪਾ ਦੇਣਗੇ ਲੋਕ, ਪਰ ਰੱਬ ਦਾ ਨਾਮ ਪਾਉਣ ਵਾਲਾ, ਪ੍ਰਮਾਤਮਾ ਨੂੰ ਜੋੜਨ ਵਾਲਾ ਉਹ ਵਿਰਲਾ ਹੋਵੇਗਾ ਕੋਈ। ਤੇ ਹੁਣ ਰਾਤ ਨੂੰ ਰਿਹਾ, ਫੇਰ ਸਵੇਰ ਅੰਮ੍ਰਿਤ ਵੇਲਾ ਹੋਇਆ। ਅੰਮ੍ਰਿਤ ਵੇਲੇ ਕੀਰਤਨ ਤੋਂ ਬਾਅਦ ਫੇਰ ਨਮਸਕਾਰ ਕੀਤੀ। ਕਹਿੰਦੇ ਅੱਛਾ ਭਾਈ ਕਿੰਨਾ ਕੁ ਆਨੰਦ ਆਇਆ? ਕਹਿੰਦੇ ਮਹਾਰਾਜ ਬੜਾ ਆਨੰਦ ਆਇਆ ਕੀਰਤਨ ਸੁਣ ਕੇ। ਕਹਿੰਦੇ ਅੱਛਾ ਭਾਈ ਹੁਣ ਕਿੱਦਾਂ ਜਾਪਦਾ ਤੈਨੂੰ? ਜਿਵੇਂ ਡਾਕਟਰ ਨਹੀਂ ਆਪਾਂ ਨੂੰ ਪੁੱਛ ਲੈਂਦੇ, ਭਾਈ ਹੁਣ ਦਵਾਈ ਲਈ ਤੈਨੂੰ ਕਿੰਨਾ ਕੁ ਫਰਕ ਹੈ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਸਾਡੇ ਵੈਦ ਨੇ ਨਾ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਦੇਵੈ, ਕਾਟੈ ਜਮ ਕੀ ਫੰਦਾ। ਇਹ ਤਾਂ ਫੰਦੀ ਫਾਹੀ ਕੱਟਣ ਵਾਲੇ ਨੇ ਗੁਰੂ ਪਾਤਸ਼ਾਹ। ਕਹਿੰਦੇ ਜੀ ਹੁਣ ਇਦਾਂ ਜਾਪਦਾ ਪਾਤਸ਼ਾਹ ਜਿਵੇਂ ਨਾ ਦੇਵਤੇ ਕੀਰਤਨ ਕਰਦੇ ਹੋਣ। ਕਹਿੰਦੇ ਅੱਛਾ ਭਾਈ ਇਦਾਂ ਜਾਪਦਾ ਤੈਨੂੰ ਹੁਣ? ਕਹਿੰਦੇ ਹਾਂ ਮਹਾਰਾਜ। ਕਹਿੰਦੇ ਚੰਗਾ ਭਾਈ ਫਿਰ ਹੁਣ ਤੂੰ ਘਰ ਨੂੰ ਚਲਾ ਜਾ, ਆਪਣੀ ਜਿਹੜੀ ਕਿਰਿਆ ਕਰਦਾ ਕੀਰਤ ਕਰਦਾ ਉਹ ਕਾਰ ਕਰ, ਸ਼ਾਮਾਂ ਨੂੰ ਫੇਰ ਕੀਰਤਨ ਕਰਾਂਗੇ ਆਪਾਂ, ਫੇਰ ਆ ਜਾਵਾਂਗੇ। ਸਤਵਾਚਨ ਮਹਾਰਾਜ। ਫੇਰ ਚਲਿਆ ਗਿਆ। ਹੁਣ ਮਨ ਨਹੀਂ ਲੱਗ ਰਿਹਾ ਕਿਤੇ, ਕਿਉਂਕਿ ਉਹਨਾਂ ਦੀ ਅਵਸਥਾ ਬਣ ਜਾਂਦੀ ਹੈ ਭਾਈ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਵਾਸਾ ਹੋ ਜਾਂਦਾ ਹੈ, ਉਹ ਇਹ ਸੋਚਦੇ ਨੇ ਵੀ ਕਦ ਅੰਮ੍ਰਿਤ ਵੇਲਾ ਹੋਵੇ, ਕਦ ਸ਼ਾਮਾਂ ਪੈਣ, ਅਸੀਂ ਗੁਰੂ ਚਰਨਾਂ ਵਿੱਚ ਜਾਈਏ, ਅਸੀਂ ਗੁਰੂ ਚਰਨਾਂ ਵਿੱਚ ਬੈਠੀਏ, ਗੁਰੂ ਚਰਨਾਂ ਵਿੱਚ ਬਹਿ ਕੇ ਉਹਦੀ ਕੀਰਤੀ ਕਰੀਏ, ਉਹਦੇ ਗੁਣਾਂ ਨੂੰ ਗਾਈਏ। ਇਹੋ ਸਾਚਾ ਸੋਹਿਲਾ ਸਾਚੈ ਘਰ ਗਾਵੋ, ਗਾਵੋ ਤਾਂ ਸੋਹਿਲਾ ਘਰ ਸਾਚਾ, ਜਿੱਥੈ ਸਦਾ ਸੱਚ ਧਿਆਵਹਿ, ਜਿੱਥੇ ਸੱਚ ਧਿਆਇਆ ਜਾਂਦਾ ਹੈ। ਤੇ ਫਿਰ ਹੁਣ ਡੀਕਦੇ ਡੀਕਦੇ ਸ਼ਾਮਾਂ ਹੋਈਆਂ, ਮਨ ਬੇਚੈਨ ਹੋ ਗਿਆ। ਤੇ ਸ਼ਾਮ ਨੂੰ ਫਿਰ ਕੀਰਤਨ ਵੇਲੇ ਆ ਗਿਆ, ਕੀਰਤਨ ਕੀਤਾ, ਮਹਾਰਾਜ ਨੇ ਫੇਰ ਆਪਣੇ ਲਈ ਰੱਖ ਲਿਆ। ਕਹਿੰਦੇ ਰਾਤ ਨੂੰ ਭਾਈ ਸਾਡੇ ਲਈ ਅੱਜ ਫੇਰ ਰਹਿ। ਤੇ ਰਾਤ ਨੂੰ ਰੱਖਿਆ, ਫੇਰ ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲੇ ਫੇਰ ਕੀਰਤਨ ਹੋਇਆ। ਕੀਰਤਨ ਉਪਰੰਤ ਪਾਤਸ਼ਾਹ ਦੇ ਫੇਰ ਨਮਸਕਾਰ ਕੀਤੀ ਚਰਨਾਂ ਵਿੱਚ। ਕਹਿੰਦੇ ਭਾਈ ਹੁਣ ਕਿੱਦਾਂ ਤੈਨੂੰ ਮਹਿਸੂਸ ਹੁੰਦਾ, ਕਿੱਦਾਂ ਜਾਪਦਾ?
ਉਹ ਸਾਕਤ ਪੁਰਸ਼ ਜਿਹੜਾ ਕਹਿਣਾ ਸੀ ਨਾ, ਕਹਿੰਦਾ ਜਿਹੜਾ ਡੰਗਰਾਂ ਵਾਂਗੂ ਕਹਿੰਦਾ ਸੀ ਫਿਰਦੇ ਨੇ ਚੋਲੇ ਪਾਈ, ਅੱਜ ਉਹਦੀ ਅਵਸਥਾ ਬਣ ਗਈ। ਕਹਿੰਦੇ ਪਾਤਸ਼ਾਹ ਅੱਜ ਮੈਨੂੰ ਇੰਦਾ ਜਾਪਦਾ ਵੀ ਆਪ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਕੀਰਤਨ ਕਰ ਰਹੇ ਨੇ। ਕਹਿੰਦੀ ਅੱਛਾ ਭਾਈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਚੰਗਾ ਹੁਣ ਉਹ ਵੇਲਾ ਯਾਦ ਕਰ ਜਿਹੜਾ ਵੇਲਾ ਤੂੰ ਇਹ ਕਹਿ ਰਿਹਾ ਸੀ ਵੀ ਇਹ ਡੰਗਰਾਂ ਵਾਂਗੂ ਵਿਹਲੜ ਫਿਰੀ ਜਾਂਦੇ ਨੇ ਪਾ ਕੇ ਚੋਲੇ। ਕਹਿੰਦੇ ਉਹ ਸਮਾਂ ਯਾਦ ਕਰ ਭਾਈ। ਜਦੋਂ ਇਹ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਕਹੀ ਨਾ, ਹੁਣ ਚਰਨੀ ਡਿੱਗ ਗਿਆ, ਮਹਾਰਾਜ ਕਿਰਪਾ ਕਰ ਦੋ, ਬਖਸ਼ ਲਿਓ ਮਹਾਰਾਜ ਮੈਥੋਂ ਭੁੱਲ ਹੋ ਗਈ, ਬਖਸ਼ ਲਿਓ ਮਹਾਰਾਜ ਮੈਥੋਂ ਭੁੱਲ ਹੋ ਗਈ,
ਬਖਸ਼ ਲਿਓ ਮਹਾਰਾਜ ਮੈਥੋਂ ਭੁੱਲ ਹੋ ਗਈ, ਬਖਸ਼ ਲਿਓ ਮਹਾਰਾਜ ਮੈਥੋਂ ਭੁੱਲ ਹੋ ਗਈ।
ਬਖਸ਼ ਲਿਓ ਮਹਾਰਾਜ, ਬਖਸ਼ ਲਿਓ ਮਹਾਰਾਜ, ਬਖਸ਼ ਲਿਓ ਮਹਾਰਾਜ, ਬਖਸ਼ ਲਿਓ ਮਹਾਰਾਜ,
ਬਖਸ਼ ਲਿਓ ਮਹਾਰਾਜ, ਬਖਸ਼ ਲਿਓ ਮਹਾਰਾਜ, ਬਖਸ਼ ਲਿਓ ਮਹਾਰਾਜ, ਬਖਸ਼ ਲਿਓ ਮਹਾਰਾਜ।
ਬਖਸ਼ ਲਿਓ ਮਹਾਰਾਜ ਮੈਥੋਂ ਭੁੱਲ ਹੋ ਗਈ, ਬਖਸ਼ ਲਿਓ ਮਹਾਰਾਜ ਮੈਥੋਂ ਭੁੱਲ ਹੋ ਗਈ,
ਬਖਸ਼ ਲਿਓ ਮਹਾਰਾਜ ਮੈਥੋਂ ਭੁੱਲ ਹੋ ਗਈ, ਬਖਸ਼ ਲਿਓ ਮਹਾਰਾਜ ਮੈਥੋਂ ਭੁੱਲ ਹੋ ਗਈ।
ਦੋ ਹੋਇਓ ਲਾਲ ਨਾਦਰ ਜਦ ਸਤਿਗੁਰ ਧਾਰੈ। ਜਦ ਨਜ਼ਰ ਪੈ ਜਾਂਦੀ ਹੈ ਨਾ, ਫਿਰ ਮਹਾਰਾਜ ਤਾਰ ਦਿੰਦੇ। ਪਰ ਜੇ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਏ ਨਾ, ਜੇ ਕਿਤੇ ਪੁੱਠੀ ਨਜ਼ਰ ਹੋ ਗਈ ਫਿਰ ਭਾਈ ਕੰਗਾਲ ਵੀ ਬਣਾ ਦਿੰਦਾ ਮਹਾਰਾਜ। ਜੇ ਕਿਤੇ ਨਜ਼ਰ ਹੋ ਗਈ, ਦੂਜੀ ਇੱਕ ਨਜ਼ਰ ਹੁੰਦੀ ਹੈ, ਇੱਕ ਨਾਜ਼ਰ ਹੁੰਦੀ ਹੈ। ਜੇ ਨਾਜ਼ਰ ਹੋ ਗਈ, ਆਪਾਂ ਕਹਿੰਦੇ ਇਹਨੂੰ ਨਜ਼ਰ ਲੱਗ ਗਈ, ਆਪਾਂ ਕਹਿੰਦੇ ਹੁੰਦੇ ਨਾ ਗੱਲ, ਜੇ ਕਿਤੇ ਉਹ ਲੱਗ ਗਈ ਫਿਰ ਆਪਣਾ ਬੁਰਾ ਹਾਲ ਹੋ ਜਾਂਦਾ। ਜੇ ਕਿਤੇ ਸਵੱਲੜੀ ਨਜ਼ਰ ਪੈ ਗਈ ਆਪਣੇ ਤੇ, ਨਾਨਕ ਨਦਰੀ ਨਦਰ ਨਿਹਾਲ। ਪਾਤਸ਼ਾਹ ਮਾਫ ਕਰ ਦੇਵੋ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਮੈਂ ਬਚਨ ਕਰਤੇ। ਮਹਾਰਾਜ ਹੁਣ ਭਾਈ ਜੋ ਸਰਨ ਆਵੈ ਤਿਸ ਕੰਠ ਲਾਵੈ, ਬਿਰਦ ਸੁਆਮੀ ਛੰਦਾ।
ਇਹ ਉਹਦਾ ਸੁਭਾਅ ਹੈ, ਜਿਹੜਾ ਸ਼ਰਨ ਵਿੱਚ ਆ ਜਾਂਦਾ ਹੈ ਪਾਤਸ਼ਾਹ ਦੇ, ਪਾਤਸ਼ਾਹ ਉਹਨਾਂ ਨੂੰ ਮਾਫ ਕਰਦੇ ਨੇ। ਕਿੰਨਾ ਹੀ ਕਰੋੜਾਂ ਪਾਪ ਕਰਕੇ ਆ ਜਾਵੀਂ, ਪਰ ਸ਼ਰਨ ਵਿੱਚ ਆ ਜੀਂ। ਮਹਾਰਾਜ ਕਹਿੰਦੇ ਸ਼ਰਨ ਸੰਤੰ ਕਿਲ ਵਿਖ ਨਾਸੰ ਪ੍ਰਾਪਤੰ ਧਰਮ ਲਖਿਅਣ। ਉਹਦੀ ਸ਼ਰਨ ਵਿੱਚ ਪੈ ਗਏ, ਮਹਾਰਾਜ ਸਾਰੇ ਪਾਪ ਆਪਣੇ ਕੱਟ ਦਿੰਦੇ ਹਨ। ਅੱਛਾ ਭਾਈ, ਏਦਾਂ ਕਰਿਆ ਕਰ, ਹੁਣ ਤੂੰ ਨਾ ਆਪ ਨਾਮ ਜਪਿਆ ਕਰ ਤੇ ਹੋਰ ਨੂੰ ਵੀ ਜਪਾਇਆ ਕਰ। ਫਿਰ ਪਾਤਸ਼ਾਹ ਨੇ ਸੱਚ ਦਾ ਉਪਦੇਸ਼ ਦੇ ਕੇ ਮਹਾਰਾਜ ਉਸ ਨਗਰ ਤੋਂ ਗਾਹਾਂ ਗਏ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਉਹਦੀ ਅਵਸਥਾ ਐਸੀ ਬਣਾਤੀ ਪਰਮਾਤਮਾ ਨੇ, ਗੁਰੂ ਨਾਨਕ ਪਾਤਸ਼ਾਹ ਨੇ। ਜਿਹੇ ਜਿਹੇ ਗੁਰੂ ਨਾਨਕ ਪਾਤਸ਼ਾਹ ਆਪ ਸੀ, ਉਹੀ ਜਿਹੀ ਅਵਸਥਾ ਅੰਦਰੋਂ ਬਣ ਗਈ। ਫਿਰ ਕਹਿਣ ਲੱਗ ਗਿਆ ਵੀ ਇਦਾਂ ਜਾਪਦਾ ਵੀ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਆਪ ਕੀਰਤਨ ਕਰ ਰਹੇ ਨੇ, ਇਦਾਂ ਜਾਪਦਾ। ਹੁਣ ਸਮਝ ਲਈ ਵੀ ਜਿਹੇ ਜਿਹੇ ਭਾਂਡੇ ਵਿੱਚ ਅਸੀਂ ਇਹ ਸਰੀਰ ਭਾਂਡੇ ਵਿੱਚ ਅਸੀਂ ਵਸਤੂ ਪਾਵਾਂਗੇ ਨਾ, ਉਹੋ ਜਿਹੀ ਸਾਡੀ ਬਾਹਰ ਨਿਕਲੀ ਜਾਊਗੀ। ਹੁਣ ਉਹਦੇ ਵਸਤੂ ਪੈ ਗਈ ਚੰਗੀ ਅੰਦਰ, ਤੇ ਉਹੀ ਜਿਹੀ ਉਹਦੀ ਵਸਤੂ ਬਾਹਰ ਨਿਕਲੀ। ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰ। ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜੇ ਕਿਸੇ ਨੂੰ ਕੋਈ ਮਾੜਾ ਸ਼ਬਦ ਬੋਲਦਾ, ਉਹਦੇ ਭਾਂਡੇ ਵਿੱਚ ਵਸਤੂ ਇਹੀ ਜਿਹੀ ਪਾ ਰਿਹਾ ਉਹ। ਆ ਸਾਡੇ ਜਿਹੜੇ ਦਰਵਾਜ਼ੇ ਨੇ ਨਾ, ਇਹਨਾਂ ਵਿੱਚ ਦੀ ਵਸਤੂਆਂ ਪੈਂਦੀਆਂ ਨੇ, ਫਿਰ ਉਹੀ ਜਿਹੇ ਸਾਡੇ ਬੋਲ ਹੋਣਗੇ ਭਾਈ। ਇਹ ਤਾਂ ਮਹਾਰਾਜ ਦੀ ਬਾਣੀ ਤਾਂ ਕੋਮਲ ਬਾਣੀ ਸਭ ਕੋ ਸੰਤੋਖ ਹੈ। ਇਹ ਤਾਂ ਕੋਮਲ ਬਾਣੀ ਹੈ, ਜਿਹਦੇ ਅੰਦਰ ਵਸ ਜਾਂਦੀ ਹੈ ਭਾਈ, ਮਿੱਠੇ ਬੋਲ ਬੋਲਦਾ, ਫਿਰ ਉਹ ਕਿਸੇ ਨੂੰ ਮਾੜੇ ਸ਼ਬਦ ਨਹੀਂ ਬੋਲਦਾ। ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਜਦ ਗੁਰੂ ਦੀ ਸੰਗਤ ਕਰਾਂਗੇ, ਗੁਰੂ ਚਰਨਾਂ ਵਿੱਚ ਜੁੜ ਜਾਵਾਂਗੇ, ਫਿਰ ਪ੍ਰਮਾਤਮਾ ਸਾਨੂੰ ਆਪਣੇ ਵਰਗਾ ਬਣਾ ਲੈਣਗੇ। ਜਿਵੇਂ ਕਿੰਨੀਆਂ ਹੀ ਸਾਖੀਆਂ ਪੜ੍ਹ ਲਓ, ਪਰਮਾਤਮਾ ਨੇ ਆਪਣੇ ਪਿਆਰਿਆਂ ਨੂੰ ਆਪਣੇ ਵਰਗਾ ਬਣਾ ਲਿਆ। ਬਾਬੇ ਲਹਿਣੇ ਨੂੰ ਗੁਰੂ ਨਾਨਕ ਨੇ ਅੰਗਦ ਪਰਸ ਕੇ ਅੰਗਦ ਗਦੇਵ ਬਣਾਤਾ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ। ਸਾਡੇ ਤੇ ਵੀ ਕਿਰਪਾ ਕਰ ਦੇਣ ਮਹਾਰਾਜ, ਅਸੀਂ ਵੀ, ਸਾਡੀ ਵੀ ਅਵਸਥਾ ਉਹੀ ਜਿਹੀ ਬਣ ਜਾਵੇ ਭਾਈ, ਕਿਉਂਕਿ ਉਹ ਨਿਰਵੈਰ ਹੈ, ਉਹ ਨਿਰਵੈਰ ਹੈ, ਕਿਸੇ ਨਾਲ ਉਹਦਾ ਵੈਰ ਨਹੀਂ ਹੈ, ਰੱਬ ਦੇ ਪਿਆਰਿਆਂ ਦਾ ਵੀ ਹੈ। ਧਿਆਨ ਰੱਖਿਆ ਕਰੋ, ਜੇ ਕੋਈ ਮਾੜਾ ਸ਼ਬਦ ਬੋਲਦਾ ਬੋਲੀ ਜਾਣ ਦਿਓ ਤੇ ਮਹਾਰਾਜ ਦੇ ਗੁਣ ਗਾਉਂਦੇ ਰਹੋ, ਉਹ ਆਪ ਜਾਣੀ ਜਾਣ ਹੈ ਭਾਈ। ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤ ਕਰਨ ਦੇ ਬਲ ਬਖਸ਼ ਕਰਨ।
ਬਾਣੀ ਧੁਰ ਦਰਗਾਹੋਂ ਆਈਐ, ਲਾਹਾ ਲੈ ਲੋ ਭਾਗਾਂ ਵਾਲਿਓ। ਬਾਣੀ ਧੁਰ ਦਰਗਾਹੋਂ ਆਈਐ, ਲਾਹਾ ਲੈ ਲੋ ਕਰਮਾਂ ਵਾਲਿਓ।
ਧੁਰ ਦਰਗਾਹੋਂ ਆਈਐ, ਲਾਹਾ ਲੈ ਲੋ ਭਾਗਾਂ ਵਾਲਿਓ। ਧੁਰ ਦਰਗਾਹੋਂ ਆਈਐ, ਲਾਹਾ ਲੈ ਲੋ
ਵਾਲਿਓ।
ਬਾਣੀ ਧੁਰ ਦਰਗਾਹੋਂ ਆਈ ਐ, ਲਾਹਾ ਲੈ ਲੋ ਕਰਮਾਂ ਵਾਲਿਓ। ਬਾਣੀ ਧੁਰ ਦਰਗਾਹੋਂ ਆਈ ਐ, ਲਾਹਾ ਲੈ ਲੋ ਭਾਗਾਂ ਵਾਲਿਓ।
ਬਾਣੀ
ਧੁਰ ਦਰਗਾਹੋਂ ਆਈ ਐ, ਕਰਮਾਂ ਵਾਲਿਓ।
ਲਾਹਾ ਲੈ ਲੋ ਬਾਣੀ ਧੁਰ ਦਰਗਾਹੋਂ ਆਈ ਐ,
ਲਾਹਾ ਲੈ ਲੋ ਕਰਮਾਂ ਵਾਲਿਓ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖੀ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਉਬਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਸਾਤ ਮੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਹੋ ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ, ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਜਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਕਉ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ
ਸਰਸੇ ਪੂਰੇ ਗੁਰ ਕੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ
ਗੁਰ ਚਰਨ ਲਾਗੇ
ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਰਾਜ ਗੋਇ ਦਾਈ ਗਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਆਪੋ ਆਪਣੀ
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ
ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।